ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਲੀਧਾਰ ਪਲਟਨ ਦੀ ਟੀਮ ਸ਼ਹਿਰ ਰਾਏਕੋਟ ਦੇ ਵਿੱਚ ਪਹੁੰਚੀ ਆ। ਰਾਏਕੋਟ ਦੇ ਵਿੱਚ ਕੈਪਟਨ ਦਰ- ਦਰਸ਼ਨ ਸਿੰਘ ਸਾਹਿਬ ਹੁਣਾਂ ਨੇ ਦੱਸਿਆ ਸੀ ਕਿ ਇਸ ਨਗਰ ਦੇ ਵਿੱਚ ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਦੇ ਲੜਾਈ ਵਾਲੇ ਮਹਾਨ ਜੰਗੀ ਯੋਧੇ ਸਾਡੇ ਸ਼ਹਿਰ ਦੇ ਵਿੱਚ ਰਹਿੰਦੇ ਨੇ। ਉਹਨਾਂ ਨਾਲ ਵਾਰਤਾਲਾਪ ਕਾਇਮ ਕਰਨ ਵਾਸਤੇ, ਇਤਿਹਾਸ ਨੂੰ ਸਾਂਭਣ ਵਾਸਤੇ ਇਹ ਸਮੁੱਚੀ ਟੀਮ ਪਹੁੰਚੀ ਆ। ਹੁਣ ਆਪਾਂ ਉਹਨਾਂ ਦੀ ਜ਼ੁਬਾਨੀ ਉਹਨਾਂ ਤੋਂ ਸੁਣਦੇ ਹਾਂ ਕਿ ਉਹਨਾਂ ਨੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਕਿਵੇਂ ਆਪਣੀ ਅੱਖੀਂ ਡਿੱਠਾ ਹਾਲ ਆ ਜਿਹੜਾ ਉਹ ਸਾਨੂੰ ਆਪਣੇ ਮੁਖਾਰਬਿੰਦ ਚੋਂ ਬਿਆਨ ਕਰਨ ਦੱਸ ਰਹੇ ਸੀਗੇ।
ਅੱਛਾ ਅੱਛਾ। ਅਹ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਤਰੇਹਠ ਦੇ ਵਿੱਚ ਮਤਲਬ ਫੌਜ ਵਿੱਚ ਭਰਤੀ ਹੋ ਕੇ ਮੇਰਠ ਗਏ ਸੀਗੇ। ਉਸ ਤੋਂ ਬਾਅਦ ਜਦੋਂ ਸਾਨੂੰ ਆਰਡਰ ਮਿਲਿਆ ਉਸ ਤੋਂ ਬਾਅਦ 'ਚ ਕਾਫੀ ਦੇਰ ਉੱਥੇ ਚਨਾਹ ਦੇ ਉੱਤੇ ਅਸੀਂ ਰਹੇ। ਚਨਾਹ ਤੋਂ ਮਤਲਬ ਕਿ ਸਰਚ ਕਰਦੇ ਰਹੇ ਕਾਫੀ, ਉੱਥੇ ਮ- ਪਾਕਿਸਤਾਨ ਦੇ ਜਹਾਜ਼ ਅਟੈਕ ਕਰਦੇ ਰਹੇ, ਮਤਲਬ ਪਾਕ ਅ, ਚਨਾਹ ਦੇ ਬ੍ਰਿਜ ਨੂੰ ਤੋੜਨ ਵਾਸਤੇ। ਉਸ ਤੋਂ ਬਾਅਦ ਸਾਨੂੰ ਆਰਡਰ ਮਿਲਿਆ ਕਿ ਤੁਸੀਂ ਜਿਹੜੀ ਕਾਲੀ ਧਾਰਾ ਪਹਾੜੀ ਆ, ਉਸ ਨੂੰ ਤੁਸੀਂ ਸਰਚ ਪੂਰਾ ਕੈਪਚਰ ਕਰਨਾ ਹੈ। ਤੇ ਸਾਨੂੰ ਪਲਟਨ ਨੂੰ ਆਰਡਰ ਮਿਲ ਗਿਆ ਤੇ ਅਸੀਂ ਸੁੰਦਰਬਨੀ ਸਾਰੇ ਇਕੱਠੇ ਹੋ ਕੇ ਹੌਲੀ ਹੌਲੀ ਰਾਤ ਨੂੰ ਮਤਲਬ ਕਿ ਉਸੇ ਕਾਲੀ ਧਾਰ ਪਹਾੜੀ ਦੇ ਨੀਚੇ ਮਤਲਬ ਅਸੀਂ ਜਾ ਕੇ ਇਕ- ਇਕੱਠੇ ਹੋ, ਅੱਡੇ ਅੱਡੇ ਕੰਪਨੀਆਂ ਲਾ ਕੇ ਇਕੱਠੇ ਹੋ ਗਏ। ਮਤਲਬ ਉਸ ਉਸ ਤੋਂ ਕੁਛ ਦਿਨ ਬਾਅਦ ਸਰਚ ਕਰਨ ਤੋਂ ਬਾਅਦ ਅਸੀਂ ਉੱਥੇ ਉਸ ਕਾਲੀ ਧਾਰ ਪਹਾੜੀ 'ਤੇ ਅਟੈਕ ਕੀਤਾ, ਜਿਹੜੀ ਕੋਈ ਬਹੁਤ ਹਾਈਟ 'ਤੇ ਸੀਗੀ ਅਤੇ ਅਸੀਂ ਬਹੁਤ ਨੀਚੇ ਸੀਗੇ। ਅਤੇ ਜੱਦੋ ਜਹਿਦ ਕਰਦੇ ਨਾਲ ਸਾਡਾ ਮਤਲਬ ਕਿ ਉਹ ਆਪਰੇਸ਼ਨ ਸਾਡਾ ਸ- ਸਫਲ ਹੋ ਗਿਆ ਅਤੇ ਉਸੇ ਟਾਈਮ ਹੀ ਸਾਡਾ ਮਤਲਬ ਕਿ ਜਿੰਨਾ ਸੀਗਾ ਪਹਾੜੀ ਦਾ ਕੈਪਚਰ ਕਰ ਲਿਆ। ਇਸੇ ਟਾਈਮ ਹੀ ਸਾਡੇ ਅਸੀਂ ਅੱਗੇ ਜਿਹੜੇ ਬ- ਇਹਨੇ ਕਾਊਂਟਰ ਅਟੈਕ ਸਾਡੇ 'ਤੇ ਕੀਤਾ ਸੀ ਦੁਬਾਰਾ, ਅਸੀਂ ਸੀਗੇ ਤਿੰਨ ਚਾਰ ਅਸੀਂ ਆਦਮੀ ਅੱਗੇ ਸੀਗੇ, ਜਿੱਥੇ ਇੱਕ ਸਿਪਾਹੀ ਜੋਗਿੰਦਰ ਸਿੰਘ ਹੁੰਦਾ ਸੀ, ਉਹ ਵੀ ਮੇਰੇ ਨਾਲ ਸੀ ਅਤੇ ਮੈਂ ਅਸੀਂ ਦੋਨੇ ਸਿਪਾਹੀ ਸੀਗੇ। ਇੱਕ ਕੈਪਟਨ ਬਲਵੀਰ ਸਿੰਘ ਸਰਾਂ ਹੁੰਦਾ ਸੀਗਾ। ਅਸੀਂ ਭੱਜੇ ਜਾਂਦੇ, ਇਹਨਾਂ ਦੇ ਬੱਖੀ 'ਚ ਗੋਲੀ ਲੱਗੀ, ਪਿੱਛੇ ਮੁੜ ਗਏ ਅਤੇ ਅਸੀਂ ਗਾਹਾਂ ਚਲੇ ਗਏ। ਅਤੇ ਉਹ ਤੋਂ ਬਾਅਦ ਜਿੰਨਾ ਵੀ ਸਾਰਾ ਪ੍ਰੋਗਰਾਮ ਸਾਰਾ ਉਹ ਕਲੋਜ਼ ਹੋ ਗਿਆ। ਕਲੋਜ਼ ਹੋਣ ਤੋਂ ਬਾਅਦ ਉੱਥੇ ਉਸੇ ਪਹਾੜੀ 'ਤੇ ਅਸੀਂ ਕਾਫੀ ਦਿਨ ਰਹੇ। ਇੱਕ ਨਾਲ ਸਾਡੇ ਮੱਲਾ ਪਹਾੜੀ ਹੁੰਦੀ ਸੀ, ਕੁਛ ਉੱਥੇ ਰਹੇ, ਕੁਛ ਇਸ ਕਾਲੀ ਧਾਰ 'ਤੇ ਰਹੇ। ਅਤੇ ਇਹ ਤੋਂ ਬਾਅਦ 'ਚ ਫਿਰ ਜਦੋਂ ਸਾਰਾ ਕੁਛ ਸਰਚ ਹੋ ਗਿਆ ਅਤੇ ਪਿੱਛੇ ਅਸੀਂ ਸੁੰਦਰਬਨੀ ਇਕੱਠੇ ਆ ਗਏ ਆ ਗਏ। ਹਾਂ, ਸੁੰਦਰਬਨੀ ਇਕੱਠੇ ਹੋ ਕੇ ਸਾਰੇ ਫਿਰ ਅਸੀਂ ਇੱਥੋਂ ਅਸੀਂ ਮ- ਲਦਾਖ ਦੇ ਵਿੱਚ, ਲੇਹ ਦੇ ਵਿੱਚ ਅਸੀਂ ਸਾਰੇ ਕ- ਚਲੇ ਗਏ। ਹੂੰ।
ਠੀਕ ਹੈ ਜੀ, ਬਹੁਤ ਵਧੀਆ। ਤੇ ਜਦੋਂ ਇਹ ਕਾਲੀਧਾਰ ਦੀ ਪਹਾੜੀ ਜਿੱਤ ਲਈ ਸੀ ਆਪਾਂ, ਕੋਈ ਉਸ ਸਮੇਂ ਜਿਹੜੇ ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ ਜਾਂ ਬਹਾਦਰ ਜਿਹੜੇ ਜਵਾਨ ਆ, ਉਹਨਾਂ ਦੇ ਕੋਈ ਨਾਂ ਚੇਤੇ ਆਉਂਦੇ ਹੋਣ ਤੁਹਾਨੂੰ?
ਹਾਂਜੀ। ਉਦੋਂ ਇੱਕ ਤਾਂ ਲੈਫਟੀਨੈਂਟ ਬੁੱਧ ਸਿੰਘ ਹੁੰਦਾ ਸੀਗਾ, ਦੂਜਾ ਇੱਕ ਸਿਪਾਹੀ ਧਰਮ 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 ਸਿੰਘ ਹੁੰਦਾ ਸੀ, ਜਿਹਨੂੰ ਬੀ ਆਰ ਸੀ ਮਿਲਿਆ ਤਾਂ ਉਹਨੂੰ ਦੂਜੇ ਨੂੰ ਸੈਨਾ ਮੈਡਲ ਮਿਲਿਆ ਧਰਮ ਸਿੰਘ ਨੂੰ। ਅਤੇ ਦੂਸਰਾ ਇੱਕ ਸੂਬੇਦਾਰ ਹੁੰਦਾ ਸੀਗਾ ਦਲੀਪ ਸਿੰਘ, ਉਹਨੂੰ ਵੀ ਸੈਨਾ ਮੈਡਲ ਮਿਲਿਆ ਸੀਗਾ। ਅਤੇ ਇਹ ਇਹ ਸੀਗੇ ਮਤਲਬ ਕਿ ਇਹਨਾਂ ਨੂੰ ਇਹਨਾਂ ਦੋਨਾਂ ਬਹਾਦਰੀਆਂ ਮਿਲੀਆਂ ਨੇ ਜਿਹੜੀ ਉਸ ਟਾਈਮ 'ਤੇ।
ਠੀਕ ਹੈ ਜੀ। ਉਸ ਸਮੇਂ ਕਹਿੰਦੇ ਆ ਕਿ ਜਿਸ ਤਰ੍ਹਾਂ ਲੈਫਟੀਨੈਂਟ ਐਸ ਐਸ ਸੋਹਲ ਸਾਹਿਬ ਸੀ, ਉਹ ਵੀ ਨਵੇਂ ਨਵੇਂ ਆਏ ਸੀ ਤੇ ਉਹਨਾਂ ਨੇ ਵੀ ਲੜਾਈ 'ਚ ਹਿੱਸਾ ਲਿਆ ਸੀ।
ਹਾਂ ਹਾਂਜੀ ਹਾਂਜੀ।
ਉਹਨਾਂ ਕਿਸ ਤਰ੍ਹਾਂ ਦੇ ਇਨਸਾਨ ਸੀ ਉਹ?
ਲੇਕਿਨ ਇਨਸਾਨ ਤਾਂ ਬਹੁਤ ਵਧੀਆ ਸੀ, ਲੇਕਿਨ ਸਾਡਾ ਉਹਨਾਂ ਦਾ ਲੜਾਈ ਤੋਂ ਬਾਅਦ ਮੇਲ ਹੋਇਆ। ਪਹਿਲਾਂ ਉਹ ਕਿਸੇ ਪਾਸੇ ਦੂਸਰੀ ਕੰਪਨੀ ਵਿੱਚ ਸੀ, ਅਸੀਂ ਦੂਸਰੀ ਕੰਪਨੀ ਦੇ ਵਿੱਚ ਹੋਣ ਕਰਕੇ ਸਾਡਾ ਇੰਨਾ ਮੇਲ ਨਹੀਂ ਹੋਇਆ ਉਹ ਲੜਾਈ ਦੇ ਟਾਈਮ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਜਿਸ ਤਰ੍ਹਾਂ ਬਾਅਦ ਦੇ ਵਿੱਚ ਵੀ ਤੁਸੀਂ ਮਿਲਦੇ ਸੀ ਉਹਨਾਂ ਨੂੰ, ਤੇ ਮਤਲਬ ਕਿੱਦਾਂ ਦਾ ਸੁਭਾਅ ਸੀ ਉਹਨਾਂ ਦਾ, ਸ਼ਖਸੀਅਤ?
ਉਹਨਾਂ ਦਾ ਸੁਭਾਅ ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀਗਾ, ਮਤਲਬ ਕਿ ਹਰ ਇੱਕ ਕੰਮ ਕਰਨ ਵਾਸਤੇ ਸਭ ਤੋਂ ਅੱਗੇ ਹੁੰਦੇ ਸੀ ਉਹ। ਜੋ ਵੀ ਕੰਮ ਕਰਨਾ ਸਭ ਤੋਂ ਪਹਿਲਾਂ ਉਹਨੇ ਮੂਹਰੇ ਹੋਣਾ, ਕੋਈ ਸਪੋਰਟ ਦਾ ਕੰਮ ਹੋਣਾ, ਕੋਈ ਕਿਸੇ ਚੀਜ਼ ਦਾ ਕੰਮ ਹੋਣਾ। ਉਹਨਾਂ ਨੇ ਬਹੁਤ ਵਧੀਆ ਪਲਟਨ ਦੇ ਵਿੱਚ ਆਪਣਾ ਨਾਮ ਕਮਾਇਆ ਸੀ, ਕਿਉਂਕਿ ਉਹਨਾਂ ਦੇ ਫਾਦਰ ਵੀ ਉਹਨਾਂ ਦੇ ਕਰਨਲ ਰਹੇ ਸੀ ਸੈਂਟਰ ਦੇ ਵਿੱਚ।
ਠੀਕ
ਉਸ ਟਾਈਮ ਜੈਸੇ ਰਕਰੂਟੀ ਕਰਦੇ ਸੀ, ਉਹਨਾਂ ਦੇ ਫਾਦਰ ਉਸ ਟਾਈਮ ਕਰਨਲ ਸਾਹਿਬ ਹੁੰਦੇ ਸੀ ਸੈਂਟਰ ਕਮਾਂਡੈਂਟ। ਹਾਂ।
ਠੀਕ ਹੈ ਜੀ। ਤੇ ਕਰਨਲ ਬਲਵੀਰ ਸਿੰਘ ਸਰਾਂ, ਜਿਨ੍ਹਾਂ ਨੇ ਇਤਿਹਾਸ ਵੀ ਲਿਖਿਆ ਆਪਣਾ, ਉਹਨਾਂ ਦੀ ਕਿਤਾਬ ਵੀ ਲਿਖੀ ਹੋਈ ਹੈ, ਸਿੱਖ ਪੈਨੀਅਰ ਤੋਂ ਕਾਲੀਧਾਰ ਵੀਰ ਗਾਥਾ, ਉਹਨਾਂ ਦੇ ਨਾਲ ਤੁਹਾਡਾ ਮੇਲ ਮਿਲਾਪ ਜਦੋਂ ਹੋਇਆ, ਕਿਸ ਤਰ੍ਹਾਂ ਦੇ ਇਨਸਾਨ ਆ?
ਇਹ ਇਹ ਜਦੋਂ ਅਸੀਂ ਇੱਧਰੋਂ ਪਾਕਿਸਤਾਨ ਅਤੇ ਢਾਕੇ ਲੜਾਈ ਤੋਂ ਵਾਪਸ ਆਏ ਸੀਗੇ, ਉਦੋਂ ਸਾਨੂੰ ਇੱਧਰ ਆਰਡਰ ਮਿਲਿਆ ਸੀ ਨਾਗਾਲੈਂਡ ਜਾਣ ਦਾ, ਕਿਉਂਕਿ ਉਦੋਂ ਜ਼ਖਮੀ ਹੋ ਕੇ ਚਲੇ ਗਏ ਸੀ, ਸੈਂਟਰ ਚਲੇ ਰਹੇ। ਉਦੋਂ ਬਾਅਦ 'ਚ ਫਿਰ ਅਸੀਂ ਕਿਤੇ ਨਾਗਾਲੈਂਡ ਸਾਰੇ ਇਕੱਠੇ ਹੋਏ, ਮੇਰਾ ਕੰਪਨੀ ਕਮਾਂਡਰ ਰਿਹਾ। ਹਾਂ।
ਠੀਕ ਹੈ ਜੀ। ਕੋਈ ਹੋਰ ਘਟਨਾ ਜਿਹੜੀ ਤੁਹਾਨੂੰ ਯਾਦ ਆਉਂਦੀ ਹੈ ਉੱਨੀ ਸੌ ਪੈਂਹਠ ਦੀ ਲੜਾਈ ਦੀ?
ਨਹੀਂ, ਹੋਰ ਤਾਂ ਕੋਈ ਘਟਨਾ ਨਹੀਂ ਮੇਰੇ ਯਾਦ।
ਤੇ ਇਸ ਤੋਂ ਇਲਾਵਾ ਜਿਹੜੀ ਹੈ ਉਹ ਬਟਾਲੀਅਨ ਫਿਰ ਲੇਹ ਲਦਾਖ ਚਲੀ ਗਈ।
ਹਾਂ, ਲੇਹ ਲਦਾਖ ਤੋਂ ਬਾਅਦ ਉੱਥੋਂ ਫਿਰ ਅਸੀਂ ਇੱਧਰ ਆ ਗਏ ਸੀਗੇ, ਵਾਪਸ ਆ ਗਏ ਸੀ। ਉਸ ਤੋਂ ਬਾਅਦ ਸਾਨੂੰ ਇੱਥੇ ਅਸੀਂ ਰੰਗੀ ਰੰਗੇ ਰਹੇ। ਰੰਗੀਆਂ ਤੋਂ ਸਾਨੂੰ ਆਰਡਰ ਮਿਲਿਆ ਕਿ ਤੁਸੀਂ ਢਾਕੇ ਦੀ ਲੜਾਈ 'ਤੇ ਜਾਣਾ, ਕਿਉਂਕਿ ਉਦੋਂ ਪਹਿਲਾਂ ਪਹਿਲਾਂ ਵੀ ਸਾਡੇ ਕਈ ਬੰਦੇ ਮੁਕਤੀ ਬਣਾ ਬਾਹਿਨੀ ਵਿੱਚ ਗਏ ਹੋਏ ਸੀਗੇ। ਇੱਕ ਹੌਲਦਾਰ ਧਰਮ ਸਿੰਘ ਹੁੰਦਾ ਸੀ ਅੰਮ੍ਰਿਤਸਰ ਇਲਾਕੇ ਦਾ, ਉਹ ਮੁਕਤੀ ਬਾਹਿਨੀ ਦੇ ਵਿੱਚ ਭੇਜਿਆ ਹੋਇਆ ਸੀਗਾ, ਕਿਉਂਕਿ ਉਹਨਾਂ ਨੂੰ ਟ੍ਰੇਨਿੰਗ ਦਿੰਦਾ ਸੀ ਉਹ।
ਇੱਕ ਇਹ ਜਿਹੜਾ ਮੁਕਤੀ ਵਾਹਿਨੀ ਲਫ਼ਜ਼ ਆਈ, ਇਹ ਬਹੁਤ ਜ਼ਿਆਦਾ ਮਤਲਬ ਹੈ, ਔਰ ਉੱਨੀ ਸੌ ਇਕਹੱਤਰ ਦੀ ਜਿਹੜੀ ਲੜਾਈ ਆ ਉਹਦੇ ਵਿੱਚ ਇਹਦੀ ਅਹਿਮ ਭੂਮਿਕਾ ਵੀ ਬਹੁਤ ਸੀ।
ਹਾਂਜੀ ਹਾਂਜੀ। ਇਹਨਾਂ ਦੇ
ਇਹ ਮੁਕਤੀ ਬਾਹਿਨੀ ਹੈ ਕੀ ਚੀਜ਼ ਸੀ, ਇਹਦੇ ਬਾਰੇ ਥੋੜਾ ਡਿਟੇਲ 'ਚ ਦੱਸੋ ਜੀ।
ਇਹ ਮੁਕਤੀ ਬਾਹਿਨੀ ਜਿੰਨੇ ਇਹ ਮਤਲਬ ਕਿ ਇਹਨਾਂ ਦੇ, ਕਿਉਂਕਿ ਇਹਨਾਂ ਦੇ ਜਿੰਨੇ ਪਾਕਿਸਤਾਨ ਦੀ ਆਰਮੀ ਸੀਗੀ ਜਿਹੜੀ ਆਪਣੀ ਨਾਲ, ਇਹਨਾਂ ਦੇ ਕੋਈ ਆਰਮੀ ਕੋਈ ਹੈ ਨਹੀਂ ਸੀ। ਇਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦੇਣ ਵਾਸਤੇ ਸਾਰੇ ਮੁਕਤੀ ਬਾਹਿਨੀ ਉਹਨਾਂ ਨਾਲ ਰੱਖਿਆ ਗਿਆ ਸੀਗਾ। ਅਤੇ ਇਹਨਾਂ ਨੂੰ ਸਾਰੇ ਜਿੰਨੇ ਵੀ ਆਪਣੇ ਇੱਧਰੋਂ ਗਏ ਸੀ ਆਰਮੀ ਦੀ ਇੰਡੀਆ ਵਿੱਚੋਂ, ਇਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਗਏ ਸੀਗੇ। ਫਿਰ ਇਹਦਾ ਨਾਮ ਮੁਕਤੀ ਬਾਹਿਨੀ ਰੱਖਿਆ ਸੀਗਾ।
ਅਤੇ ਇਹ ਜਿੱਥੇ ਵੀ ਜਾਂਦੇ ਸੀ ਸਭ ਤੋਂ ਪਹਿਲਾਂ ਇਹਨੇ ਮੂਹਰੇ ਇਹਨਾਂ, ਕਿਉਂਕਿ ਇਲਾਕੇ ਦਾ ਪਤਾ ਸੀ, ਕਿਉਂਕਿ ਉਹ ਸਾਰਾ ਜਿੰਨਾ ਵੀ ਇਲਾਕਾ ਉਹ ਸਾਰਾ ਦਲਦਲ ਇਲਾਕਾ ਸੀ ਅਤੇ ਨ ਜ਼ਿਆਦਾਤਰ ਨਦੀਆਂ ਸੀ, ਕੋਈ ਉੱਥੇ ਮਤਲਬ ਇਹੋ ਜਿਹਾ ਨਹੀਂ ਸੀਗਾ ਮਤਲਬ ਕਿ ਤੁਸੀਂ ਕਿਸੇ ਪਾਸੇ ਨਿਕਲ ਜਾਓ, ਕਿਉਂਕਿ ਜਿੰਨੇ ਵੀ ਇਹਨਾਂ ਨੇ ਬ੍ਰਿਜ ਡਿਫੈਂਸ ਵਗੈਰਾ ਬਣਾਏ ਸੀ, ਪੁਲਾਂ ਦੇ ਉੱਤੇ ਬਣਾਏ ਹੋਏ ਸੀ ਪੱਕੇ ਸੀਮੈਂਟਡ, ਕਿਉਂਕਿ ਇਹਨਾਂ ਨੂੰ ਸਾਰੀ ਗੱਲਾਂ ਬਾਤਾਂ ਦਾ ਪਤਾ ਸੀਗਾ। ਪਤਾ ਹੋਣ ਕਰਕੇ ਸਾਨੂੰ ਅੱਗੋਂ ਪਹਿਲਾਂ ਇਨਫੋਰਮੇਸ਼ਨ ਇਨਫੋਰਮੇਸ਼ਨ ਦਿੰਦੇ ਸੀਗੇ। ਇਨਫੋਰਮੇਸ਼ਨ ਦੇਣ ਦੇਣ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਇੱਥੇ ਕਿਵੇਂ ਅਟੈਕ ਕਰਨਾ, ਕਿੱਧਰ ਦੀ ਕਰਨਾ। ਅਤੇ ਇਸ ਤੋਂ ਪਹਿਲਾਂ ਸਾਨੂੰ ਅਸੀਂ ਜਮਾਲਪੁਰ ਪਹੁੰਚਣਾ ਸੀਗਾ। ਇਹ ਸਟੇਡੀਅਮ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਡਿਫੈਂਸ ਲੈ ਕੇ ਰੱਖਿਆ ਸੀ ਕਿ ਉਹ ਟੁੱਟ ਨਹੀਂ ਰਿਹਾ ਸੀਗਾ। ਟੁੱਟ ਨਾ ਕਰਕੇ ਫਿਰ ਇਹਨਾਂ ਨੇ ਪਲੇਨ ਬਣਾਈ ਅਤੇ ਇਹਨਾਂ ਨੇ ਕੀ ਕੀਤਾ, ਏਅਰ ਏਅਰ ਏਅਰਫੋਰਸ ਨੇ ਆਪਣੇ ਨਾਲ ਪੈਰਾ ਮੈਡੀਕਲ ਨਾਲ ਜਿਹੜੀ ਹੈਗੀ ਆ ਪੈਰਾ ਆਪਣੀ, ਉਹਦੇ ਨਾਲ ਲਿੰਕ ਕੀਤਾ। ਉਹਨਾਂ ਨੇ ਡੇਮੀ ਬੰਦੇ ਪਹਿਲਾਂ ਡਰੋਪ ਕੀਤੇ, ਕਿਉਂਕਿ ਇਹ ਬੰਦਿਆਂ ਨੂੰ ਉੱਧਰ ਨੂੰ ਜਿੱਧਰ ਨੂੰ ਜਾਂਦੇ ਸੀ ਇੱਕਦਮ ਭੱਜ ਕੇ ਚਲੇ ਜਾਂਦੇ ਸੀਗੇ। ਡੇਮੀ ਬੰਦੇ ਕਿਤੇ ਉੱਧਰ ਨੂੰ ਗਏ ਤਾਂ ਫਿਰ ਇਹਨਾਂ ਦਾ ਸੀ ਜਮਾਲਪੁਰ ਦਾ ਜਿੰਨਾ ਵੀ ਸਟੇਡੀਅਮ ਦਾ ਸਿਰਾ ਉਹ ਸੀ, ਉਹ ਬੇਕਾਰ ਕਰ ਕਰਤਾ ਉਹਨਾਂ ਨੇ। ਫਿਰ ਉਸ ਤੋਂ ਗਾਹਾਂ ਗਏ ਸੀ, ਵੱਧਦੇ ਗਏ, ਵਧਣ ਕਰਕੇ ਫਿਰ ਉਹ ਤੋਂ ਗਾਹਾਂ ਫਿਰ ਜਦੋਂ ਪੰਜ ਸੱਤ ਦਿਨ ਅਸੀਂ ਲੜਾਈ ਲੜੀ ਅਤੇ ਲੜਨ ਤੋਂ ਬਾਅਦ ਹੌਲੀ ਹੌਲੀ ਸੀਜ਼ ਫਾਇਰ ਹੋ ਗਿਆ। ਸੀਜ਼ ਫਾਇਰ ਤੋਂ ਫਿਰ ਅਸੀਂ ਢਾਕੇ ਪਹੁੰਚ ਗਏ। ਸਾਰੇ ਢਾਕੇ ਵਿੱਚ ਉਹਦੇ ਤਕਰੀਬਨ ਇੱਕ ਲੱਖ ਬੰਦਾ ਇੱਕਦਮ ਹੀ ਕੈਪਚਰ ਹੋ ਗਿਆ। ਅਤੇ ਉਦੋਂ ਬਾਅਦ ਤਕ ਤਕਰੀਬਨ ਚਾਰ ਪੰਜ ਮਹੀਨੇ ਅਸੀਂ ਉੱਥੇ ਢਾਕੇ ਰਹੇ। ਹਾਂ, ਢਾਕੇ ਤੋਂ ਬਾਅਦ ਫਿਰ ਸਾਨੂੰ ਪ- ਪਲਟਨ ਸਾਡੀ ਵਾ- ਵਾਪਸ ਆ ਗਈ।
ਠੀਕ ਹੈ ਜੀ।
ਹਾਂਜੀ।
ਤੇ ਜਿਸ ਤਰ੍ਹਾਂ ਸੈਨਾ ਦੇ ਵਿੱਚ ਰਹਿੰਦੇ ਹੋਏ ਤੁਹਾਨੂੰ ਕੋਈ ਗੇਮ ਵਗੈਰਾ ਕਰਨ ਦਾ ਮੌਕਾ ਵੀ ਮਿਲਿਆ ਜੀ?
ਕਿਸ ਤਰ੍ਹਾਂ ਕਿੱਦਾਂ ਜੀ?
ਗੇਮ ਕੋਈ ਖੇਡਾਂ?
ਗੇਮ ਤੁਸੀਂ ਬਾਸਕਟਬਾਲ ਕਹਿੰਦੇ ਸੀਗੇ ਜੀ,
ਗੇਮ? ਅੱਛਾ ਅੱਛਾ, ਮੈਂ ਇੱਕ ਤਕਰੀਬਨ ਮੈਂ ਬਾਸਕਟਬਾਲ ਖੇਡਦਾ ਸੀ ਇੱਕ ਤਾਂ, ਫਿਰ ਦੂਸਰਾ ਮੇਰੇ ਕੋਲ ਮਤਲਬ ਦਸ ਕਿਲੋਮੀਟਰ ਦਾ ਮੈਂ ਨਾਲ ਅਸੀਂ ਕ੍ਰਾਸ ਕੰਟਰੀ ਕਰਦੇ ਹੁੰਦੇ ਸੀ। ਵਧੀਆ ਆਪਣਾ ਰਿਕਾਰਡ ਸੀ ਇਸਦਾ, ਪਲਟਨ ਦੇ ਵਿੱਚ ਵਧੀਆ ਕੰਮ ਕਰਦੇ ਸੀ। ਹਾਂ
ਮਤਲਬ ਬਾਸਕਟਬਾਲ ਔਰ
ਹਾਂਜੀ ਹਾਂਜੀ।
ਹਾਂ ਹਾਂਜੀ ਹਾਂ ਹਾਂਜੀ।
ਕ੍ਰਾਸ ਕੰਟਰੀ ਦਸ ਕਿਲੋਮੀਟਰ, ਇਹ ਦੋ ਇਹਨਾਂ ਦੀਆਂ ਮੇਨ ਗੇਮਾਂ ਰਹੀਆਂ।
ਬਾਸਕਟਬਾਲ ਖੇਡਦੇ।
ਹੂੰ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਜਦੋਂ ਆਰਮੀ ਨੰਬਰ ਕੀ ਸੀ ਤੁਹਾਡਾ?
ਮੇਰਾ ਆਰਮੀ ਨੰਬਰ ਚੁਤਾਲੀ ਤਰਤਾਲੀ ਦੋ ਸੌ ਵੀਹ ਅਤੇ ਜੇ ਸੀ ਨੰਬਰ ਸੀਗਾ ਬਾਰਾਂ ਛਿਆਲੀ ਛਿਹੱਤਰ।
ਠੀਕ ਹੈ ਜੀ।
ਬਾਰਾਂ ਛਿਆਲੀ ਛਿਹੱਤਰ।
ਹਾਂਜੀ
ਠੀਕ ਹੈ ਜੀ। ਜਦੋਂ ਉਦੋਂ ਭਰਤੀ ਦਾ ਪ੍ਰੋਸੀਜਰ ਜਿਹੜਾ ਅੱਜ ਕੱਲ੍ਹ ਤਾਂ ਬਹੁਤ ਬਦਲੀ ਹੋ ਗਿਆ, ਜਦੋਂ ਤੁਹਾਡੇ ਟਾਈਮ ਤੇ ਤੁਸੀਂ ਭਰਤੀ ਹੋਏ ਸੀ, ਕਈ ਤਾਂ ਐਦਾਂ ਵੀ ਪਤਾ ਲੱਗਦਾ ਕਿ ਉਹ ਸਕੂਲ ਜਾਂਦੇ ਹੁੰਦੇ ਸੀਗੇ ਤੇ ਉਹ ਭਰਤੀ ਵਾਲੇ ਆ ਗਏ ਤੇ ਉਹ ਉਹਨਾਂ ਨੇ ਭਰਤੀ ਵੇਖ ਲਈ ਤੇ ਉਹ ਭਰਤੀ ਕਰਕੇ ਹੀ ਲੈ ਗਏ ਉਹਨਾਂ ਨੂੰ।
ਹਾਂਜੀ।
ਤੁਹਾਡੇ ਟਾਈਮ ਤੇ ਤੁਹਾਨੂੰ ਕਿਸ ਤਰ੍ਹਾਂ ਭਰਤੀ ਕਿਸ ਤਰ੍ਹਾਂ ਹੋਈ?
ਸਾਨੂੰ ਇਹਨਾਂ ਨੇ ਉਦੋਂ ਰੈਲੀ ਚੱਲਦੀ ਸੀ, ਰੈਲੀਆਂ ਦੇ ਵਿੱਚ ਇਹਨਾਂ ਸਾਨੂੰ ਸੰਗਰੂਰ ਸਾਰਿਆਂ ਬੁਲਾਇਆ ਵੀ ਜਿਹਨੇ ਭਰਤੀ ਹੋਣਾ ਗਾ। ਮਤਲਬ ਕਿ ਜਿੰਨੇ ਵੀ ਆਦਮੀ ਸੀਗੇ ਭਰਤੀ ਕਰਨ ਵਾਲੇ, ਉਹਨਾਂ ਨੇ ਕੋਈ ਕੋਈ ਕੁਛ ਨਹੀਂ ਕੀਤਾ। ਉਹਨਾਂ ਨੇ ਇੱਕ ਲਾਈਨ 'ਚ ਖੜ੍ਹੇ ਕਰਕੇ ਚੈੱਕ ਕਰਕੇ ਇੱਕਦਮ ਦੂਜੇ ਦਿਨ ਕਹਿਤਾ ਵੀ ਤੁਸੀਂ ਮੇਰਠ ਪਹੁੰਚ ਜਾਓ ਬਸ।
ਠੀਕ ਹੈ ਜੀ।
ਫਿਰ ਦੂਜੇ ਦਿਨ ਸਾਨੂੰ ਲੈ ਉਹਨਾਂ ਨੇ ਮਾੜੀ ਮੋਟੀ ਡਾਕਟਰ ਜਿਹੜੀ ਹੁੰਦੀ ਉਹ ਕਰਤੀ, ਦੂਜੇ ਦਿਨ ਪਹੁੰਚ ਗਏ। ਉਹਨਾਂ ਦੇ ਵਿੱਚ ਕਈ ਬੱਚੇ, ਕਈ ਤਾਂ ਕਾਫੀ ਕਾਫੀ ਉਮਰਾਂ ਦੇ ਉਮਰਾਂ ਦੇ ਸੀਗੇ, ਉਹ ਕੋਈ ਇਹਨਾਂ ਨੇ ਕੁਛ ਨਹੀਂ ਦੇਖਿਆ ਗਾ। ਮਤਲਬ ਕਿ ਆਦਮੀ ਨੂੰ ਭਰਤੀ ਕਰਕੇ ਲਏ ਇੱਕਦਮ, ਕੋਈ ਐਡੀ ਖਾਸ ਚੈੱਕ ਨਹੀਂ।
ਸੂਬੇਦਾਰ ਮਲਕੀਤ ਸਿੰਘ ਸਾਹਿਬ ਕੋਲੋਂ ਸੰਨ ਪੈਂਹਠ ਦੀ ਲੜਾਈ ਦੇ ਬਾਰੇ 'ਚ ਗੱਲਬਾਤ ਕਰਾਂਗੇ। ਸਾਹਿਬ ਆਪਣੇ ਮੁਖਾਰਬਿੰਦ ਚੋਂ ਦੱਸਣਗੇ। ਦੱਸੋ ਸਾਹਿਬ, ਕਿੱਦਾਂ ਕਿੱਦਾਂ ਹੋਇਆ ਸੀ ਉਸ ਟਾਈਮ?
ਤੇ ਸਭ ਸਭ ਤੋਂ ਪਹਿਲਾਂ ਤਾਂ ਮੇਰਾ ਜਨਮ ਵੀਹ ਇੱਕ ਉੱਨੀ ਸੌ ਪੰਤਾਲੀ ਦਾ ਹੋਇਆ ਹੈਗਾ। ਤੇ ਉਸ ਤੋਂ ਬਾਅਦ ਮੈਂ ਆਪਣੀ ਮੈਟ੍ਰਿਕ ਕੀਤੀ ਆਪਣੇ ਖਾਲਸਾ ਹਾਈ ਸਕੂਲ ਬਖਤਗੜ੍ਹ ਤੋਂ। ਅਤੇ ਉਸ ਤੋਂ ਬਾਅਦ ਮੈਂ ਆਰਮੀ ਆਪਣੇ ਜੁਆਇਨ ਕਰ ਲਈ ਹੈਗੀ। ਜੁਆਇਨ ਕਰਨ ਤੋਂ ਬਾਅਦ ਮੈਂ ਸਿੱਖ ਲਾਈਨ ਨੂੰ ਛੇ ਸਿੱਖ ਲਾਈਨ ਮੈਂ ਆਪਣੇ ਇਹਦੇ ਵਿੱਚ ਪੋਸਟਿੰਗ ਹੋ ਗਿਆ।
ਛੇ।
ਉਸ ਤੋਂ ਬਾਅਦ ਸਾਨੂੰ ਆਰਡਰ ਮਿਲਿਆ ਕਿ ਤੁਸੀਂ ਕਾਲੀ ਧਾਰ ਪਹਾੜੀ ਜਿਹੜੀ ਮਤਲਬ ਕਿ ਕੈਪਚਰ ਕਰਨੀ ਹੈਗੀ। ਅਤੇ ਉਸ ਤੋਂ ਬਾਅਦ ਸਾਡਾ ਕਾਲੀ ਧਾਰ 'ਤੇ ਅਸੀਂ ਅਟੈਕ ਕੀਤਾ ਅਤੇ ਅਟੈਕ ਕਰਨ ਤੋਂ ਬਾਅਦ ਜਦੋਂ ਸਾਡਾ ਕਾਮਯਾਬ ਹੋ ਗਿਆ ਸਰ, ਉੱਥੇ ਫਿਰ ਅਸੀਂ ਆਪਣੇ ਲੜਾਈ
ਇੱਕ ਜਿਹੜੀ ਗੱਲ ਹੁਣ।
ਅੱਛਾ ਮਲਕੀਤ ਸਾਹਿਬ, ਕਾਲੀਧਰ ਪਹਾੜੀ ਪਹਾੜੀ ਦੀ ਲੜਾਈ ਤੋਂ ਬਾਅਦ ਫਿਰ ਤੁਸੀਂ ਜਦੋਂ ਆਪਣੀ ਪਲਟਨ ਦੂਸਰੀ ਜਗ੍ਹਾ 'ਤੇ ਚਲੀ ਗਈ ਹੈ, ਇਹੋ ਜਿਹਾ ਹਾਦਸਾ ਕੋਈ ਤੁਹਾਨੂੰ ਚੇਤੇ ਹੋਵੇ ਜਿਹੜਾ ਕਿ ਤੁਹਾਡੇ ਮਤਲਬ ਕਾਫੀ ਮਹਿਸੂਸ ਕਰਦੇ ਹੋ ਤੁਸੀਂ, ਡੇਂਜਰ ਤੌਰ 'ਤੇ ਹੋਵੇ, ਉਹ ਦੱਸੋ, ਸਾਨੂੰ ਜਾਣਕਾਰੀ ਦਿਓ ਉਹਦੀ।
ਅਤੇ ਕਾਲੀ ਧਾਰ ਦੀ ਕਾਲੀ ਧਾਰ ਦੀ ਲੜਾਈ ਤੋਂ ਬਾਅਦ ਅਸੀਂ ਅਸੀਂ ਆਪਣੇ ਜੇ ਜੋ ਆਪਣੇ ਨਾਗਾਲੈਂਡ ਦੇ ਵਿੱਚ ਸਾਨੂੰ ਕਾਨਵੇ ਪ੍ਰੋਟੈਕਸ਼ਨ ਦਾ ਆਰਡਰ ਮਿਲ ਗਿਆ ਵੀ ਰੱਖੋ ਤੁਸੀਂ ਕਾਨਵੇ ਪ੍ਰੋਟੈਕਸ਼ਨ ਕਰਨੀ ਹੈਗੀ। ਅਸੀਂ ਦੀਮਾਪੁਰ ਤੋਂ ਲੈ ਕੇ ਕੋਹੀਮਾ ਤੱਕ ਕਾਨਵੇ ਪ੍ਰੋਟੈਕਸ਼ਨ ਕਰਦੇ ਰਹੇ। ਕਰਦੇ ਕਰਦੇ ਤਕਰੀਬਨ ਡੇਢ ਦੋ ਸਾਲ ਹੋ ਗਏ ਸਾਨੂੰ ਉੱਥੇ ਕਰਦਿਆਂ ਨੂੰ। ਲਾਸਟ ਦੇ ਵਿੱਚ ਸਾਡੇ 'ਤੇ ਇੱਕ ਅੰਬੁਸ਼ ਹੋਇਆ ਜਿਹੜਾ ਕਿ ਅਸੀਂ ਦੱਸ ਨਹੀਂ ਸਕਦੇ, ਇੰਨਾ ਭਿਆਨਕ ਅੰਬੁਸ਼ ਹੋਇਆ, ਕਿਉਂਕਿ ਉੱਥੇ ਬਸ ਇੱਕ ਸਾਡੇ ਸੂਬੇਦਾਰ ਦੀ ਡੈਥ ਹੋ ਗਈ ਅਤੇ ਬਾਕੀ ਅਸੀਂ ਸਾਰਿਆਂ ਨੇ ਭੱਜ ਕੇ ਨੱਠ ਕੇ ਫਟਾਫਟ ਹੀ ਸਾਰਿਆਂ ਨੇ ਉਹਨਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਮੌਕਾ ਹੀ ਇੰਨਾ ਨਹੀਂ ਲਾ ਲਾਉਂਦੇ ਸੀ, ਇੱਕਦਮ ਹੀ ਚਲੇ ਗਏ ਅਤੇ ਮਤਲਬ ਕਿ ਅਸੀਂ ਸਾਰੇ ਬ- ਬਚ ਗਏ। ਕਈਆਂ ਦੇ ਗੋਲੀਆਂ ਗਾਲੀਆਂ ਲੱਗੀਆਂ ਨੇਗੀਆਂ ਅਤੇ ਬਚ ਗਏ ਸਾਰੇ ਬਸ, ਮਤਲਬ ਕਿ ਇੱਕ ਸੂਬੇਦਾਰ ਦੇ ਸਿਰ 'ਚ ਗੋਲੀ ਲੱਗਣ ਕਰਕੇ ਉਹਦੀ ਡੈਥ ਹੋ ਗਈ।
ਬਹੁਤ ਹੀ ਵਧੀਆ ਲੱਗਾ ਅ, ਸੂਬੇਦਾਰ ਮਲਕੀਤ ਸਿੰਘ ਸਾਹਿਬ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਜਿਸ ਤਰ੍ਹਾਂ ਤੁਸੀਂ ਹੁਣ ਰਾਏਕੋਟ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਡਾ ਪਹਿਲਾਂ ਜਿਹੜਾ ਪਿੰਡ ਸੀਗਾ ਉਹ ਸ਼ੁਰੂ ਤੋਂ ਹੀ ਰਾਏਕੋਟ ਆ ਜਾਂ ਤੁਸੀਂ ਪਹਿਲਾਂ ਕਿਸੇ ਪਿੰਡ ਤੋਂ ਆ ਕੇ ਤੇ ਰਾਏਕੋਟ ਦੇ ਵਿੱਚ ਰਹਿਣ ਲੱਗੇ ਹੋ?
ਮੇਰਾ ਸਭ ਤੋਂ ਪਹਿਲਾਂ ਪਿੰਡ ਤਾਂ ਰੈਸਰ ਸੀ ਜੀ। ਮੈਂ ਰੈਸਰ ਦਾ ਜੰਮ ਵਾਲਾ, ਰੈਸਰ ਦੇ ਵਿੱਚ ਹੀ ਮੈਂ ਪੜ੍ਹਿਆ ਲਿਖਿਆ ਗਾ।
ਅੱਛਾ ਜੀ। ਤਾਂ ਤੁਹਾਨੂੰ ਤਾਂ ਵੈਸੇ ਵੀ ਬਹੁਤ ਸਲੂਟ ਆਈ, ਕਿਉਂਕਿ ਉਸ ਪਿੰਡ ਦੀ ਇੱਕ ਬਹੁਤ ਮਹਾਨ ਹਸਤੀ ਹੈ ਸੰਤ ਰਾਮ ਉਦਾਸੀ ਜੀ, ਤੇ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਜਿਨ੍ਹਾਂ ਨੇ ਇਹੋ ਜਿਹੀਆਂ ਕਵਿਤਾਵਾਂ ਲਿਖੀਆਂ ਤੇ ਇੱਕ ਹਾਅ ਦਾ ਨਾਅਰਾ ਵੀ ਉਹਨਾਂ ਨੇ ਮਾਰਿਆ ਤੇ ਗਰੀਬ ਜਨਤਾ ਦੇ ਵਾਸਤੇ ਹਮੇਸ਼ਾ ਕਵਿਤਾਵਾਂ ਦੇ ਰੂਪ ਦੇ ਵਿੱਚ ਉਹ ਵਿਚਰਦੇ ਰਹੇ ਆ।
ਹਾਂਜੀ ਹਾਂ ਹਾਂਜੀ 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 ਹਾਂਜੀ।
ਮੈਂ ਤੁਹਾਡੇ ਤੋਂ ਇੱਕ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਅਹ, ਰੂਬਰੂ ਹੋ ਕੇ ਵੀ ਕਦੇ ਮਿਲੇ ਹੋ?
ਅਸੀਂ ਤਕਰੀਬਨ ਬਚਪਨ ਦੇ ਵਿੱਚ ਇਕੱਠੇ ਰਹੇ ਹੈਗੇ। ਇਹ ਤਕਰੀਬਨ ਮੈਥੋਂ ਪੰਜ ਕਲਾਸਾਂ ਅੱਗੇ ਸੀਗਾ ਅਤੇ ਮੈਂ ਉਦੋਂ ਪ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ, ਇਹਨੇ ਮੈ ਮੈਟ੍ਰਿਕ ਕੀਤੀ ਹੋਈ। ਸਾਨੂੰ ਜੇ ਵੀ ਟੀ ਦੀ ਟ੍ਰੇਨਿੰਗ ਦੇਣ ਵਾਸਤੇ ਆਉਂਦੇ ਹੁੰਦੇ ਸੀ, ਮਤਲਬ ਕਿ ਟ੍ਰੇਨਿੰਗ ਜਿਹੜੀ ਇਹਨਾਂ ਦੀ ਲੱਗੀ ਹੁੰਦੀ ਹੈ। ਅਤੇ ਜੰਮੇ ਪਲੇ ਅਸੀਂ ਨੇੜੇ, ਮਤਲਬ ਕੋਲੋਂ ਕੋਲ ਹੀ ਰਹੇ ਹੈਗੇ ਸਾਰਾ ਕੁਛ। ਇਹ ਮਤਲਬ ਨਾਮਧਾਰੀ, ਮਤਲਬ ਇਹਨਾਂ ਦਾ ਕੰਮ ਕੰਮ ਸੀਗਾ ਨਾਮਧਾਰੀ, ਮਤਲਬ ਇਹਨਾਂ ਨੇ ਗ੍ਰਹਿਣ ਕੀਤਾ ਹੋਇਆ ਸੀਗਾ। ਇਹਨਾਂ ਦੇ ਮਾਂ ਪਿਓ ਵੀ ਜਿੰਨੇ ਨਾਮਧਾਰੀ, ਮਤਲਬ ਕਿ ਆਪਣਾ ਸਾਰਾ ਕੰਮ ਕਰਦੇ ਸੀ। ਅਤੇ ਇਹ ਮਤਲਬ ਸੁਬਾਹ ਤੋਂ ਮਤਲਬ ਕਿ ਆਪਣਾ ਜਿਹੜਾ ਹੈਗਾ ਇਹ ਇਹ ਪਰਮਾਤਮਾ ਦਾ ਨਾਂ ਲੈਂਦੇ ਸੀ, ਕਿਉਂਕਿ ਮਤਲਬ ਕਿ ਗੁਰਬਾਣੀ ਦੇ ਜਿੱਦਾਂ ਵੀ ਕਰਨਾ, ਇਹ ਸਾਰਾ ਕੰਮ ਇਹਨਾਂ ਦਾ ਇਹੀ ਸੀਗਾ। ਅਤੇ ਨਾਲ ਇਹ
ਜਿਸ ਤਰ੍ਹਾਂ ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਉਹਦਾ ਜਿਹੜਾ ਗਰੀਬਾਂ ਦਾ ਦਰਦ ਹੈ ਉਹ ਝਲਕਦਾ।
ਹਾਂਜੀ ਹਾਂਜੀ ਹਾਂਜੀ।
ਮੇਰਾ ਖਿਆਲ ਹੈ ਕਿ ਜਿੰਨਾ ਗਰੀਬਾਂ ਦੀ ਜ਼ਿੰਦਗੀ ਨੂੰ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਚਿਤਰਿਆ, ਸ਼ਾਇਦ ਕਿਸੇ ਲੇਖਕ ਦੇ ਹਿੱਸੇ ਹੀ ਇਹ ਚੀਜ਼ ਆਈ ਹੋਏਗੀ। ਵੈਸੇ ਮਿਲਣ ਵਾਸਤੇ ਉਹ ਰੂਹ ਕਿਸ ਤਰ੍ਹਾਂ ਦੀ ਸੀ?
ਵੈਸੇ ਮਿਲਣ ਵਾਸਤੇ ਰੂਹ ਬਹੁਤ ਵਧੀਆ ਰੂਹ ਸੀ ਜੀ, ਮਤਲਬ ਹਰ ਇੱਕ ਦੀ ਮਦਦ ਕਰਨ ਵਾਸਤੇ, ਹਰ ਇੱਕ ਕੰਮ ਦੇ ਵਿੱਚ ਮੂਹਰੇ ਹੋ ਕੇ ਕੰਮ ਕਰਨ ਵਾਸਤੇ ਤਿਆਰ ਰਹਿੰਦਾ ਸੀਗਾ। ਮਤਲਬ ਕਿ ਬਚਪਨ ਦੇ ਵਿੱਚ ਇਹਨੇ ਭੰਗੜੇ ਭੁੰਗੜੇ ਪਾਏ, ਸਾਰਾ ਕੁਛ ਕੀਤਾ, ਹਰ ਇੱਕ ਚੀਜ਼ ਮਤਲਬ ਕਿ ਇੱਕ ਇਹਦੇ ਮਾਮਾ ਸਦੀਕ ਹੋਣਾ ਦੇ ਨਾਲ ਜਿੰਨਾ ਵੀ ਪੂਰਾ ਸਟੇਜਾਂ ਦੇ ਵਿੱਚ ਇਹ ਪੂਰਾ ਕਾਰਵਾਈ ਕਰਦਾ ਸੀਗਾ। ਹਾਂਜੀ, ਬਹੁਤ ਇਹਨੂੰ ਮ- ਪਿੰਡ ਦੇ ਮਾਣ ਸਤਿਕਾਰ ਦਿੰਦੇ ਸੀਗੇ।
ਹਾਂਜੀ।
ਮਤਲਬ ਕਿ ਫਿਰ ਇਹਨਾਂ ਦੇ ਪੇਰੈਂਟਸ ਜੱਗ ਮਲੇਰੇ ਚਲੇ ਗਏ, ਇਹ ਇਕੱਲਾ ਇੱਥੇ ਰਹਿ ਗਿਆ।
ਹਾਂਜੀ।
ਹਾਂਜੀ ਹਾਂਜੀ।
ਮੇਰਾ ਖਿਆਲ ਇੱਕ ਵਾਰੀ ਅੱਜ ਸੰਤ ਰਾਮ ਉਦਾਸੀ ਜੀ, ਜੋ ਕਿ ਸਾਡੇ ਵਾਸਤੇ ਇੱਕ ਬਹੁਤ ਹੀ ਸਤਿਕਾਰਯੋਗ ਤੇ ਇੱਕ ਰੱਬੀ ਰੂਹ ਹੈ, ਉਹਨਾਂ ਦੇ ਨਾਂ ਤੇ ਜ਼ਰੂਰ ਤਾੜੀ ਮਾਰਨੀ ਚਾਹੀਦੀ ਹੈ। ਤੇ ਸਾਡੇ ਵਾਸਤੇ ਇਹ ਵੀ ਬੜੀ ਫਖਰ ਦੀ ਗੱਲ ਹੈ ਕਿ ਸਾਡੇ ਜਿਹੜੇ ਵੀਰ ਯੋਧੇ ਵਾਰ ਹੀਰੋ ਸੂਬੇਦਾਰ ਮਲਕੀਤ ਸਿੰਘ ਸਾਹਿਬ ਤੇ ਸੰਤ ਰਾਮ ਉਦਾਸੀ ਜੀ ਇੱਕ ਹੀ ਪਿੰਡ ਦੇ ਆ। ਬਹੁਤ ਵੱਡੀ ਗੱਲ ਹੈ ਜੀ। ਤੁਹਾਨੂੰ ਸਲੂਟ ਆਈ, ਸੰਤ ਰਾਮ ਉਦਾਸੀ ਜੀ ਨੂੰ ਵੀ ਸਲੂਟ ਹੈ।
ਮਲਕੀਤ ਸਾਹਿਬ ਜੀ, ਅਸੀਂ ਇੱਕ ਹੋਰ ਤੁਹਾਤੋਂ ਪੁੱਛਣਾ ਚਾਹੁੰਦੇ ਹਾਂ, ਅੱਜ ਕੱਲ੍ਹ ਦਾ ਜੋ ਨਵਾਂ ਸਮਾਜ, ਆਪਣੇ ਬੱਚੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਮੈਂ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਕਿ ਇੱਕ ਤਾਂ ਨਸ਼ਿਆਂ ਤੋਂ ਦੂਰ ਰਹਿਣ, ਦੂਜਾ ਪੜ੍ਹਾਈ ਲਿਖਾਈ ਕਰਕੇ ਆਪਣੀ ਤਰੱਕੀ ਕਰਨ ਅਤੇ ਆਪਣੇ ਮਾਂ ਪਿਓ ਦਾ ਨਾਂ ਚਮਕਾਉਣ।
ਠੀਕ ਜੀ।
ਇਹ ਕਿ ਸਾਹਿਬ ਉਹਨਾਂ ਨੇ ਸੰਨ ਤਰੇਹਠ ਦੇ ਵਿੱਚ ਮੈਟ੍ਰਿਕ ਪਾਸ ਕੀਤੀ। ਇੱਥੋਂ ਮਤਲਬ ਸਾਫ਼ ਜ਼ਾਹਰ ਆ ਕਿ ਸਾਹਿਬ ਉਹਨਾਂ ਨੂੰ ਔਰ ਸਾਹਿਬ ਦੇ ਜਿਹੜੇ ਪੇਰੈਂਟਸ ਸੀ, ਮਾਂ ਪਿਓ ਸੀ, ਉਹਨਾਂ ਨੂੰ ਪੜ੍ਹਾਈ ਨਾਲ ਬਹੁਤ ਲਗਾਵ ਸੀ ਤੇ ਉਹਨਾਂ ਨੇ ਆਪਣੀ ਮਿਹਨਤ ਮਜ਼ਦੂਰੀ ਦੇ ਵਿੱਚੋਂ ਕਮਾਈ ਕੱਢ ਕੇ ਸਾਹਿਬ ਉਹਨਾਂ ਨੂੰ ਪੜ੍ਹਾਇਆ ਤੇ ਉਹਦੀ ਬਦੌਲਤ ਹੀ ਸਾਹਿਬ ਹੋਣੀ ਇੱਥੇ ਤੱਕ ਪਹੁੰਚੇ। ਤੇ ਸਾਰੀ ਟੀਮ ਵੱਲੋਂ ਮਲਕੀਤ ਸਿੰਘ ਸਾਹਿਬ ਉਹਨਾਂ ਦਾ ਔਰ ਹੌਲਦਾਰ ਮੁਖਤਿਆਰ ਸਿੰਘ ਉਹਨਾਂ ਦਾ ਔਰ ਨਾਲ ਹੀ ਕੈਪਟਨ ਦਰਸ਼ਨ ਸਿੰਘ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਨਾਲ ਰੂਬਰੂ ਕਰਾਇਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਖਿਆਲ ਵੀ ਜਿਹੜੇ ਪੇਰੈਂਟਸ ਆਪਣੇ, ਉਹਨਾਂ ਦੇ ਨਾਂ ਤੇ ਇੱਕ ਵਾਰੀ ਜ਼ਰੂਰ ਤਾੜੀ ਮਾਰਨੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਸਾਨੂੰ ਮਤਲਬ ਇੱਥੋਂ ਤੱਕ ਪਹੁੰਚਾਇਆ।
ਹਾਂਜੀ, ਹਾਂਜੀ,
ਗੁਰੂ ਮਹਾਰਾਜ ਨੇ ਤਾਂ ਇਹ ਵੀ ਕਿਹਾ ਵੀ ਨੀਚੋਂ ਊਚ ਕਰੇ ਮੇਰਾ ਗੋਬਿੰਦ,
ਬਿਲ ਬਿਲਕੁਲ ਬਿਲਕੁਲ।
ਬਿਲਕੁਲ ਸਰ,
ਤੇ ਸਾਨੂੰ ਇੱਥੋਂ ਪਹੁੰਚਾਤਾ, ਕੋਠੀਆਂ ਦੇ ਮਾਲਕ ਬਣਾਤਾ, ਕਾਰਾਂ ਦੇ ਮਾਲਕ ਬਣਾਇਆ, ਤੇ ਹਰ ਖੁਸ਼ੀ ਜਿਹਦੀ ਕਦੇ ਅਸੀਂ ਉਮੀਦ ਵੀ ਨਹੀਂ ਸੀ ਕੀਤੀ,
ਬਿਲਕੁਲ
ਹਾਂਜੀ ਹਾਂਜੀ।
ਬਿਲਕੁਲ।
ਉਹ ਵੀ ਸਾਡੀ ਝੋਲੀ ਦੇ ਵਿੱਚ ਪਾਈ ਹੈ। ਤੇ ਜੇ ਅਸੀਂ ਉਹਨਾਂ ਦਾ ਇੱਕ ਕੋਟ ਕੋਟ ਵੀ ਸ਼ੁਕਰਾਨਾ ਕਰੀਏ ਤੇ ਮੇਰਾ ਖਿਆਲ ਉਹ ਵੀ ਘੱਟ ਹੈ, ਤੇ ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ ਸਾਨੂੰ। ਤੇ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਲੱਗਦਾ ਜਦੋਂ ਬਜ਼ੁਰਗਾਂ ਦੇ ਨਾਲ ਗੱਲਬਾਤ ਕਰੀਦੀ ਆਪਾਂ, ਤੇ ਐਕਸਪੀਰੀਅੰਸ ਜਿਹੜਾ ਉਹਨਾਂ ਦਾ ਉਹ ਸਾਰਿਆਂ ਨਾਲ ਸ਼ੇਅਰ ਕਰਦੇ ਆ। ਜੇ ਕਿਸੇ ਵੀ ਸੈਨਿਕ ਦੇ ਇਹ ਕੀਤੀਆਂ ਹੋਈਆਂ ਗੱਲਾਂ ਕਿਸੇ ਇਹੋ ਜਿਹੇ ਹਾਲਾਤ ਦੇ ਵਿੱਚ ਕੰਮ ਆ ਜਾਂਦੀਆਂ ਤੇ ਉਹ ਆਪਣੀ ਜ਼ਿੰਦਗੀ ਨੂੰ ਉਸ ਜਗ੍ਹਾ ਤੋਂ ਸੇਵ ਕਰ ਲੈਂਦਾ ਤੇ ਆਪਣੇ ਮਿਸ਼ਨ ਨੂੰ ਕਾਮਯਾਬ ਕਰ ਲੈਂਦਾ, ਤੇ ਆਪਾਂ ਇਹ ਮੰਨਾਂਗੇ ਕਿ ਇਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਜਿਹੜੀਆਂ ਉਹ ਕਿਸੇ ਦੇ ਸਾਰਥਕ ਹੋਈਆਂ, ਕਿਸੇ ਦੇ ਕੰਮ ਆਈਆਂ, ਸਾਡੀ ਭਾਰਤ ਮਾਤਾ ਦਾ ਜਿਹੜਾ ਇਤਿਹਾਸ ਆ ਹੋਰ ਵਧੀਆ ਮਜ਼ਬੂਤ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਕੋਈ ਲੈ ਲੈਂਦੇ।
ਲੋ ਲੋ ਸਰ, ਕੀ ਹਾਲ ਚਾਲ? ਠੀਕ ਠਾਕ?
ਲਓ ਤਾਂ ਬੜੇ ਗੱਲ ਆ ਜਾਣੀ
ਅੱਛਾ, ਸਾਬਣ
ਪਾ ਕੇ ਹਾਂ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਠੀਕ ਹੈ।
ਇੱਥੇ ਰੱਖ ਦੋ ਕੋਈ।